ਮੈਂ Jassabhaloor ਵਾਲਾ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ Kabaddi zero zero one ਦੇ ਉੱਤੇ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਹੀ ਬੈਲ ਦੇ ਆਈਕੋਨ ਨੂੰ ਦਬਾ ਲਓ ਤਾਂ ਜੋ ਕਬੱਡੀ ਦੀ ਹਰੇਕ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਅਤੇ ਨਾਲ ਹੀ ਸਾਡੇ ਫੇਸਬੁੱਕ ਪੇਜ Kabaddi zero zero one ਨੂੰ ਲਾਇਕ ਤੇ ਫੋਲੋ ਜ਼ਰੂਰ ਕਰ ਦਿਓ।
ਹਾਂਜੀ ਦੋਸਤੋ, ਅੱਜ ਆਪਾਂ ਤੁਹਾਡੇ ਲਈ ਜਾਣਕਾਰੀ ਲੈ ਕੇ ਆਏ ਹਾਂ ਵੱਡੇ ਕਬੱਡੀ ਕੱਪ ਬਾਰੇ ਡਰੋਲੀ ਭਾਈ ਜ਼ਿਲ੍ਹਾ ਮੋਗੇ ਦੇ ਵਿੱਚ, ਜਿਵੇਂ ਕਿ ਹਰ ਸਾਲ ਸਿਰੇ ਦਾ ਟੂਰਨਾਮੈਂਟ ਕਰਵਾਉਂਦੇ ਆ ਤੇ ਕਿਹੜੀਆਂ ਕਿਹੜੀਆਂ ਟੀਮਾਂ ਦੇ ਪਲੇਅਰ ਖੇਡਣਗੇ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਹਾਂਜੀ ਦੋਸਤੋ, ਅੱਜ ਡਰੋਲੀ ਵਿਖੇ ਕਬੱਡੀ ਕੱਪ ਹੋਣ ਜਾ ਰਿਹਾ, ਜਿੱਥੇ ਕਬੱਡੀ ਓਪਨ ਦੀਆਂ ਸੋਲਾਂ ਟੀਮਾਂ ਦੇ ਮੈਚ ਕਰਵਾਏ ਜਾਣਗੇ। ਤਿੰਨ ਪਲੇਅਰ ਬਾਹਰੋਂ ਖੇਡਣਗੇ। ਪਹਿਲਾ ਇਨਾਮ ਇੱਕ ਲੱਖ, ਦੂਜਾ ਇਨਾਮ ਇਕਹੱਤਰ ਹਜ਼ਾਰ, ਬੈਸਟਾਂ ਨੂੰ ਇਕਵੰਜਾ ਇਕਵੰਜਾ ਹਜ਼ਾਰ ਦਿੱਤੇ ਜਾਣਗੇ। ਜੇਕਰ ਲਾਈਵ ਦੀ ਗੱਲ ਕਰੀਏ ਤਾਂ Punjablive ਇੱਕ ਤੇ ਦਿਖਾਇਆ ਜਾਵੇਗਾ। ਹਾਂਜੀ, ਜੇਕਰ ਟੀਮਾਂ ਦੀ ਗੱਲ ਕਰੀਏ ਤਾਂ ਦੋਸਤੋ, ਪਹਿਲੀ ਟੀਮ ਬਣੀ ਦਿਓਗੜ੍ਹ ਦੀ, ਜਿਸ ਵਿੱਚ ਨਿੱਕਾ ਪੰਜਾਬ, ਛੋਟਾ ਨਿੱਕਾ, ਆਮਣਾ ਜਨੇਤਪੁਰਾ, ਪ੍ਰਦੀਪ ਰਾਊਵਾਲ ਤੇ ਅਰਸ਼ ਦਿੜਬਾ ਖੇਡਣਗੇ। ਦੋਸਤੋ, ਇਸ ਟੀਮ ਦੇ ਸਪਾਂਸਰ ਹਨ ਜੱਸਾ ਠੁੱਲੀਵਾਲ। ਇਹ ਟੀਮ ਡਰੋਲੀ ਦੇ ਵੱਡੇ ਕਬੱਡੀ ਕੱਪ ਤੇ ਖੇਡੇਗੀ। ਹਾਂਜੀ ਦੋਸਤੋ, ਅਗਲੀ ਟੀਮ ਬਣੀ ਹੋਈ ਆ ਮੀਰਪੁਰ ਦੀ, ਜਿਸ ਵਿੱਚ ਈਕਮ ਮੀਰਪੁਰ, ਸੁਖਮਨ ਕੀਪਾ, ਨਿੱਕਾ ਮੀਰਪੁਰ, ਬੂਰਾ ਜਗਮਾਲ ਵਾਲੀ, ਰਵੀ ਬੁਰਜ ਲਿੱਟਾਂ ਤੇ ਸੋਨੀ ਫੱਕਰ ਝੰਡਾ ਖੇਡਣਗੇ। ਦੋਸਤੋ, ਇਹ ਟੀਮ ਵੀ ਡਰੋਲੀ ਦੇ ਮੇਲੇ ਤੇ ਖੇਡੇਗੀ। ਹਾਂਜੀ ਦੋਸਤੋ, ਇਸ ਤੋਂ ਇਲਾਵਾ ਅਗਲੀ ਟੀਮ ਦੀ ਗੱਲ ਕਰੀਏ ਤਾਂ ਟੀਮ ਬਣੀ ਹੋਈ ਆ ਬੁੱਟਰ ਦੀ, ਜਿਸ ਵਿੱਚ ਗੋਰਾ, ਸੁੱਖਾ, ਲੱਭੂ ਤੇ ਭਗੀਰਥ ਬੁੱਟਰ, ਧਾਕੜ ਗੋਗੜੀਆਂ, ਅੰਕਿਤ ਲਾਠ ਤੇ ਜੱਸਾ ਭਾਨਾ ਖੇਡਣਗੇ। ਦੋਸਤੋ, ਇਹ ਟੀਮ ਵੀ ਡਰੋਲੀ ਦੇ ਵੱਡੇ ਕਬੱਡੀ ਕੱਪ ਤੇ ਖੇਡੇਗੀ। ਹਾਂਜੀ ਦੋਸਤੋ, ਅਗਲੀ ਟੀਮ ਦੀ ਗੱਲ ਕਰੀਏ ਤਾਂ ਟੀਮ ਬਣੀ ਹੋਈ ਆ ਖਖਰਾਣੇ ਦੀ, ਜਿਸ ਵਿੱਚ ਗੁਰੀ, ਨਿਹਾਲੀ, ਪਿੰਦਾ ਖਖਰਾਣਾ, ਸੋਨਾ ਬਾਂਦਰਡੋੜ, ਬਲਕਰਨ ਕਲਿਆਣ ਤੇ ਨਿੱਕੂ ਕਲਿਆਣ ਖੇਡਣਗੇ। ਦੋਸਤੋ, ਇਸ ਟੀਮ ਦੇ ਸਪਾਂਸਰ ਹਨ ਸੋਨੂ ਇਟਲੀ। ਇਹ ਟੀਮ ਵੀ ਡਰੋਲੀ ਦੇ ਕਬੱਡੀ ਕੱਪ ਤੇ ਖੇਡੇਗੀ। ਦੋਸਤੋ, ਇਹ ਸੀ ਹੁਣ ਤੱਕ ਦੀ ਜਾਣਕਾਰੀ। ਇੱਕ ਟੀਮ ਬਣੀ ਹੋਈ ਹੈ ਘੱਲਾਂ ਦੀ, ਅੰਬੂ ਦੀ, ਜਿਸ ਵਿੱਚ ਸ਼ਰਨਾ ਡੱਗਰਮਾਣਾ ਖੇਡੇਗਾ। ਬਾਕੀ ਜਾਣਕਾਰੀ ਆਪਾਂ ਅਗਲੀ ਵੀਡੀਓ 'ਚ ਜਾਂ ਆਪਣੇ ਇੰਸਟਾਗ੍ਰਾਮ ਤੇ ਪਾਵਾਂਗੇ। ਜੇਕਰ ਚੈਨਲ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਓ। YouTube ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ। ਧੰਨਵਾਦ ਦੋਸਤੋ।